ਕਿਸਾਨ ਅੰਦੋਲਨ ਦੌਰਾਨ Punjab ਹਰਿਆਣਾ ਬਾਰਡਰ ਖਨੌਰੀ ਵਿਖੇ ਗੋਲੀ ਦਾ ਸ਼ਿਕਾਰ ਹੋਏ ਸ਼ੁਭਕਰਨ ਸਿੰਘ ਦਾ ਮਾਮਲਾ ਦਿਨੋਂ ਦਿਨ ਤੁਲ ਫੜਦਾ ਜਾ ਰਿਹਾ ਹੈ। ਭਾਵੇਂ Punjab ਸਰਕਾਰ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੀਆਂ ਮੰਗਾਂ ਨੂੰ ਮੰਨਦੇ ਹੋਏ 1 ਕਰੋੜ ਰੁਪਏ ਸਹਾਇਤਾ ਰਾਸ਼ੀ ਦੇ ਨਾਲ-ਨਾਲ ਪਰਿਵਾਰਕ ਮੈਂਬਰ ਨੂੰ ਨੌਕਰੀ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ, ਪਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਲਗਾਤਾਰ ਦੋਸ਼ੀਆਂ ਖਿਲਾਫ ਬਾਏ ਨੇਮ FIR launch ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਅੱਜ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਅਣਮਿੱਥੇ ਸਮੇਂ ਲਈ ਪਿੰਡ ਵਾਸੀਆਂ ਨਾਲ ਮਿਲ ਕੇ ਜਾਮ ਕਰ ਦਿੱਤਾ ਗਿਆ। ਉਹਨਾਂ ਕਿਹਾ, ਜਿੰਨਾ ਸਮਾਂ ਹਰਿਆਣਾ ਪੁਲਿਸ ਤੇ ਗ੍ਰਹਿ ਮੰਤਰੀ ਖਿਲਾਫ Punjab ਪੁਲਿਸ ਵੱਲੋਂ ਮਾਮਲਾ ਦਰਜ ਨਹੀਂ ਕੀਤਾ ਜਾਏਗਾ, ਉਦੋਂ ਤੱਕ ਇਹ ਜਾਮ ਅਣਮਿੱਥੇ ਸਮੇਂ ਲਈ ਜਾਰੀ ਰਹੇ।
ਸਾਡਾ ਹੱਕ ਇੱਥੇ ਰੱਖ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ।
ਹਾਂਜੀ,
ਕਰਦਾ ਜਾ ਇੱਧਰ।
ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਇਹ ਨੈਸ਼ਨਲ ਹਾਈਵੇ ਜਾਮ ਕੀਤਾ ਗਾ, ਕੀ ਕਾਰਨ ਇਹਦੇ ਪਿੱਛੇ?
ਮੈਂ ਕਾਕਾ ਸਿੰਘ ਕੋਲਡਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਸਾਰੀ ਦੁਨੀਆ ਨੂੰ ਪਤਾ, ਹੁਣ ਇਕੱਲੇ ਇਸ ਇਲਾਕੇ ਨੂੰ ਨਹੀਂ ਪਤਾ, ਸਾਰੀ ਦੁਨੀਆ ਨੂੰ ਪਤਾ ਹੈ ਕਿ ਜਿਹੜਾ ਅਸੀਂ ਦੋ ਫੋਰਮਾਂ ਵੱਲੋਂ ਪ੍ਰੋਗਰਾਮ ਦਿੱਤਾ ਹੋਇਆ ਸੀ 13 ਫਰਵਰੀ ਨੂੰ ਦਿੱਲੀ ਕੂਚ ਦਾ। ਦਿੱਲੀ ਕੂਚ ਦੇ ਉਹਨਾਂ ਦੇ ਜਿਹੜੇ ਬਾਰਡਰਾਂ ਤੇ ਜਿੰਨੇ ਪ੍ਰਬੰਧ ਕੀਤੇ ਹੋਏ ਸੀ, ਜਿਹੜੇ ਅਥਰੂ ਗੈਸ ਦੇ ਗੋਲੇ ਛੱਡੇ ਆ, ਜ਼ਖਮੀ ਹੋਏ ਨੇ। ਆਪਾਂ ਉਹ ਜਿਹੜੇ 13 ਤਰੀਕ ਤੇ 14 ਤਰੀਕ ਨੂੰ ਤੁਸੀਂ ਸਾਰੀ ਘਟਨਾ ਪ੍ਰੈਸ ਦੇ ਵਿੱਚ ਲੋਕਾਂ ਨੇ ਦੇਖੀ ਆ ਕਿ ਜਿਹੜੇ ਜੰਗ 'ਚ ਵੀ ਨਹੀਂ ਉਹ ਹਥਿਆਰ ਵਰਤੇ ਜਾਂਦੇ, ਜੰਗ ਦੇ ਵਿੱਚ ਵੀ ਉਹ ਜਿਹੜੀਆਂ ਗੈਸਾਂ ਨੇ, ਤਿੰਨ ਗੈਸਾਂ ਡਾਕਟਰਾਂ ਨੇ ਪਾਈਆਂ ਗਈਆਂ ਕਿ ਇੰਨੀਆਂ ਖਤਰਨਾਕ ਨੇ ਕਿ ਮਨੁੱਖ ਦੀ ਹੌਲੀ ਹੌਲੀ 5-4 ਸਾਲ ਦੇ ਵਿੱਚ ਆਟੋਮੈਟਿਕ ਹੀ ਮੌਤ ਹੋ ਜਾਣੀ ਹੈ। ਕਿਸੇ ਨੂੰ ਫੇਫੜਿਆਂ ਦਾ ਅਸਰ ਹੋ ਜਾਣਾ, ਕਿਸੇ ਨੂੰ ਕੈਂਸਰ ਹੋ ਜਾਣਾ, ਕਿਸੇ ਨੂੰ ਕੁਛ ਕਰ ਜਾਣਾ। ਉਹ ਜੰਗ 'ਚ ਵੀ ਨਹੀਂ ਵਰਤੀਆਂ ਗਈਆਂ, ਪਰ ਸਰਕਾਰ ਨੇ ਸਾਡੇ Punjab ਦੇ ਕਿਸਾਨਾਂ ਤੇ ਦਿੱਲੀ ਜਾਂਦਿਆਂ ਆਪਦੀ ਰਾਜਧਾਨੀ ਤੇ ਉਹ ਗੈਸ ਸਾਡੇ ਤੇ ਵਰਤੀ ਹੈ। ਉਹਦਾ ਜਿਹੜਾ ਅਸੀਂ ਨਾਲ ਫਿਰ ਪ੍ਰੋਗਰਾਮ ਦਿੱਤਾ ਸੀ 21 ਫਰਵਰੀ ਨੂੰ, ਜਿਹੜੀਆਂ ਸਾਡੇ ਉਸ ਗੇਟ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਸਰਕਾਰ ਨਾਲ ਬੇਸਿੱਟਾ, ਤੇ 21 ਫਰਵਰੀ ਨੂੰ ਅਸੀਂ ਕਿਹਾ ਸੀ ਵੀ ਦਿੱਲੀ ਨੂੰ ਕੂਚ ਕਰਾਂਗੇ। ਉਹ ਜਦੋਂ ਅਸੀਂ ਆਪਣੇ ਕਿਸਾਨ ਵਧੇ ਆ ਤੇ ਅਸੀਂ ਬੋਲਿਆ ਸੀ ਵੀ ਪਹਿਲਾਂ ਮੂਹਰੇ ਅਸੀਂ ਜਾਵਾਂਗੇ ਕਿਸਾਨ, ਤਾਂ ਉਹ ਜਿਹੜੇ ਉੱਥੇ ਫਿਰ ਇਹਨਾਂ ਨੇ ਸਿੱਧੀਆਂ ਗੋਲੀਆਂ ਛੱਡੀਆਂ ਨੇ, ਉਹਦੇ ਵਿੱਚੋਂ ਜਿਹੜੀ ਉਹ ਗੋਲੀ ਆਪਣੇ ਸ਼ੁਭਕਰਨ ਦੇ, ਉਹ ਜਿਹੜੀ ਥੱਲੇ ਉਹਦਾ ਡਿੱਗੀ ਵੀ ਸੀਗੀ, ਗੋਲਾ ਡਿੱਗਿਆ ਹੋਇਆ ਸੀ, ਉਹ ਗੋਲਾ ਚੱਕਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਉਹਦੀ ਉਹ ਫਿਰ ਉਹ ਗਿੱਚੀ ਚ ਆ ਕੇ ਜਿਹੜੀ ਗੋਲੀ ਲੱਗੀ ਹੈ। ਇੱਕ ਆਪਣਾ ਅੰਮ੍ਰਿਤਧਾਰੀ ਸੀਗਾ ਮੁੰਡਾ ਨੌਜਵਾਨ, ਉਹਦਾ ਗਾਤਰਾ ਲਹਿ ਗਿਆ ਲੜਦੇ ਲੜਦੇ ਤੋਂ, ਉਹ ਗਾਤਰਾ ਚੱਕਣ ਲੱਗਿਆ ਤਾਂ ਉਹ ਵੀਡੀਓ ਸਾਰਿਆਂ ਨੇ ਵੇਖੀ ਹੋਣੀ ਹੈ ਕਿ ਉਹਨੂੰ ਗਾਤਰਾ ਆਪਣਾ ਚੱਕਣ ਨਹੀਂ ਦਿੱਤਾ ਤੇ ਉਹਦੀ ਜਿਹੜੀ ਲੱਤ ਫੜ ਕੇ ਪਾੜੀ ਗਈ ਹੈ ਤੇ ਉਹਨੂੰ ਬੋਰੀ 'ਚ ਪਾ ਕੇ ਕੁੱਟ ਕੇ ਉਹ ਅੱਜ ਉਹਦਾ ਇਲਾਜ ਚੱਲ ਰਿਹਾ PGI ਦੇ ਵਿੱਚੋਂ, ਕੋਰਟ ਰਾਹੀਂ ਉਹ ਆਪਾਂ ਬੱਚੇ ਨੂੰ ਲਿੱਤਾ ਹੈ। ਹਜੇ ਅੱਜ ਸਾਨੂੰ ਇਹ ਲੱਗਿਆ ਕਿ ਤਿੰਨ ਬੱਚੇ ਹੋਰ ਨੇ ਇਹ ਜਿਹੇ ਜਿਹੜੇ ਨੇ ਕੁੱਟ ਕੇ ਉਹ ਕਰਕੇ। ਇਹ ਸਾਰੀਆਂ ਗੱਲਾਂ ਦੇ ਵਿੱਚੋਂ ਅੱਜ ਤੱਕ ਜਿਹੜੀ ਅੱਜ ਇੱਥੇ ਆਪਾਂ ਚੌਂਕ 'ਚ ਖੜ੍ਹੇ ਹਾਂ, ਅੱਜ ਸਾਨੂੰ ਮਜਬੂਰ ਜਿਹੜਾ ਮੁੱਖ ਮੰਤਰੀ ਵੱਲੋਂ ਟਵੀਟ ਵੀ ਆ ਗਿਆ ਕਿ ਮੈਂ ਪਰਿਵਾਰ ਨਾਲ ਖੜ੍ਹਾ ਹਾਂ, ਇਹ ਕਿਸਾਨਾਂ ਦਾ ਸ਼ਹੀਦ ਹੈ ਅੰਦੋਲਨ ਦੇ ਵਿੱਚ, ਅਸੀਂ ਇਹਨੂੰ ਸਹਾਇਤਾ ਵੀ 1 ਕਰੋੜ ਰੁਪਏ ਦਿੱਤੀ ਹੈ, ਨੌਕਰੀ ਵੀ ਦਿੰਦੇ ਹਾਂ, ਕਾਨੂੰਨੀ ਕਾਰਵਾਈ ਵੀ ਕਰਾਂਗੇ, ਮੈਂ ਫਰਜ਼ ਵੀ ਨਿਭਾ ਰਿਹਾ। ਇਹ ਸਾਰੇ ਲਫ਼ਜ਼ ਮੁੱਖ ਮੰਤਰੀ ਨੇ ਟਵੀਟ ਤੇ ਤੁਸੀਂ ਦੇਖੇ ਨੇ। ਸਵਾਲ ਹੈ FIR ਦਰਜ ਕਰਨ ਦਾ, FIR ਉਹ ਦਰਜ ਹੀ ਨਹੀਂ ਕਰ ਰਹੇ, ਕਹਿੰਦੇ ਜੀ ਸਾਡੇ ਮੁਲਾਜ਼ਮ ਫਸ ਜਾਣਗੇ। ਇਹਦਾ ਮਤਲਬ ਤੁਹਾਡੇ ਮੁਲਾਜ਼ਮ ਸਾਡੇ ਬੱਚੇ ਮਾਰੀ ਜਾਣ। ਜੇ ਕਾਨੂੰਨੀ ਕਾਰਵਾਈ ਆਉਂਦੀ ਹੈ, ਕੋਈ ਗੇੜੇ 'ਚ ਆਉਂਦਾ ਹੈ, ਹੁਣ ਤਾਂ ਮੈਨੂੰ ਲੱਗਦਾ ਸਾਹਮਣੇ ਆ ਗਿਆ ਜਿਹਨੇ ਗੋਲੀ ਵੀ ਚਲਾਈ ਹੈ, ਉਹ ਪਹਿਲਾਂ ਫੌਜ 'ਚ ਭਰਤੀ ਸੀਗਾ, ਫਿਰ ਉਹ ਪੁਲਿਸ 'ਚ ਭਰਤੀ ਹੋਇਆ, ਉਹ ਸਾਰੀ ਉਹਦੀ ਆਉਣ ਵਾਲੇ ਦਿਨਾਂ ਦੇ ਵਿੱਚ ਵੀਡੀਓ ਸਾਹਮਣੇ ਆ ਜਾਣੀ ਹੈ ਵੀ ਕਿਵੇਂ ਗੋਲੀ ਚੱਲੀ, ਕਿਹਨੇ ਚਲਾਈ। ਉਸ ਕਾਰਵਾਈ ਨੂੰ ਲੈ ਕੇ ਇੱਥੇ ਬੈਠੇ ਆ। ਪ੍ਰਸ਼ਾਸਨ ਪਿੱਛੇ ਹਟਿਆ ਹੋਇਆ, ਇੱਥੋਂ ਤੱਕ ਕਿ ਮੁੱਖ ਮੰਤਰੀ ਕਹਿੰਦਾ ਹੈ ਵੀ ਪਰਚਾ ਦਰਜ ਕਰੋ, ਥੱਲੜੇ ਪੁਲਿਸ ਅਫਸਰ ਨਹੀਂ ਕਹਿੰਦੇ ਨਹੀਂ ਕਰਨਾ। ਹੁਣ ਇਹ ਨਹੀਂ ਪਤਾ ਵੀ ਰਾਜ ਥੱਲੜੇ ਪ੍ਰਸ਼ਾਸਨ ਦਾ ਚੱਲ ਰਿਹਾ ਕਿ ਮੁੱਖ ਮੰਤਰੀ ਦਾ ਚੱਲ ਰਿਹਾ। ਮੁੱਖ ਮੰਤਰੀ ਨੂੰ ਇਹ ਹੈ ਕਿ ਜੇ ਐਡਾ ਵੱਡਾ ਦਿਲ ਦਿਖਾਇਆ, ਕਿਸਾਨਾਂ ਨਾਲ ਖੜਾ ਹੈ, ਤਾਂ FIR ਦਰਜ ਕਰ।
ਕਿੰਨੀ ਦੇਰ ਇਹ ਰੋਡ ਜਾਮ ਰਹੂਗਾ, ਕਿਸ ਤਰ੍ਹਾਂ ਦੀ ਅਗਲੀ ਰਣਨੀਤੀ?
ਅਣਮਥੇ ਸਮੇਂ ਲਈ ਰਹੂਗਾ। ਅੱਜ ਇਕੱਲਾ ਰਾਮਪੁਰਾ ਬਲਾਕ ਦਾ, ਖਾਸ ਕਰਕੇ ਜੇ ਕਹਿਣਾ ਹੋਵੇ ਪਿੰਡ ਬੱਲੋ ਦਾ।
ਠੀਕ ਹੈ ਜੀ।
ਕੱਲ੍ਹ ਨੂੰ ਫਿਰ ਸਮੁੱਚੇ Punjab ਦੇ ਦੋਨੇ ਫੋਰਮਾਂ ਦੀ ਮੀਟਿੰਗ ਸਾਡੀ ਚੱਲੀ ਜਾਂਦੀ ਆ, ਅੱਜ ਉੱਧਰ ਵੀ ਚੱਲੀ ਜਾਂਦੀ ਆ, ਸਾਡੀ ਵੀ ਚੱਲੀ ਜਾਂਦੀ ਆ, ਫਿਰ ਪੂਰੇ Punjab 'ਚ ਕਰਾਂਗੇ ਤੜਕੇ ਸੁਬਾਹ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਆਪਦੇ ਪ੍ਰੋਗਰਾਮ ਦਿੱਤੇ ਜਾ ਰਹੇ, ਤੁਸੀਂ ਵੱਖਰੇ ਹੋ ਕੇ ਕਿਉਂ ਚੱਲ ਰਹੇ ਹੋ?
ਨਹੀਂ, ਅਸੀਂ ਨਹੀਂ ਵੱਖਰੇ ਚੱਲੇ।
ਕਿਉਂਕਿ ਇਹ ਪ੍ਰੋਗਰਾਮ ਤਾਂ ਸ਼ਾਮਲ ਹੈ ਨਹੀਂ, ਇਹ ਪ੍ਰੋਗਰਾਮ ਤੁਹਾਡਾ ਸ਼ਾਮਲ ਨਹੀਂ ਸੀ ਉਸ 'ਚ ਜਿਹੜਾ ਅੱਜ ਸਟ੍ਰਾਈਕ ਵਾਲਾ ਸੀ।
ਕੌਣ ਕਹਿੰਦਾ ਵੱਖਰੇ ਚੱਲੇ ਆ? ਨਹੀਂ ਨਹੀਂ ਨਹੀਂ, ਅੱਜ ਮੈਂ ਕਲੀਅਰ ਕਰਿਆ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਸ਼ੁਭਕਰਨ ਦੀ FIR ਦਰਜ ਕਰਾਉਣ ਦਾ।
ਠੀਕ ਹੈ।
ਇਹ ਵੱਖਰਾ ਕਿੱਥੋਂ ਆ ਗਿਆ?
ਕਿਹੜੇ ਕਿਹੜੇ ਜਥੇਬੰਦੀਆਂ ਤੁਹਾਡਾ?
ਸਾਡੇ ਦੋਨੇ ਫੋਰਮ ਹੈ ਜਿਹੜੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਕਿਸਾਨ ਮਜ਼ਦੂਰ ਮੋਰਚਾ, ਦੋਨੇ ਫੋਰਮਾਂ ਦੇ ਜਿਹੜੇ ਪ੍ਰੋਗਰਾਮ ਦਿੱਲੀ ਦਿੱਤੇ ਹੋਏ ਨੇ।
ਅੱਛਾ। ਹੂੰ
ਜਿਹੜੀਆਂ ਬਾਕੀ ਰਹਿ ਗਈਆਂ, ਜਿਹੜੀਆਂ ਦਿੱਲੀ ਇਸ ਪ੍ਰੋਗਰਾਮ ਨਾਲ ਸਹਿਮਤ ਨਹੀਂ ਸੀ,
ਹੂੰ
ਜਿਹੜੀਆਂ ਸਹਿਮਤ ਨਹੀਂ ਸੀ, ਉਹਨਾਂ ਵੱਲੋਂ ਵੱਖਰੇ ਪ੍ਰੋਗਰਾਮ ਦਿੱਤੇ ਜਾ ਰਹੇ ਆ। ਸਾਡਾ ਦਿੱਲੀ ਜਾਣ ਦਾ, ਦਿੱਲੀ ਹਰ ਹਾਲਤ ਜਾਵਾਂਗੇ, ਮੰਗਾਂ ਮਨਾਵਾਂਗੇ। ਤਿੰਨ ਗੇਟ ਦੀਆਂ ਸਾਡੀਆਂ 4 ਦਿਨ ਮੀਟਿੰਗਾਂ ਹੋ ਚੁੱਕੀਆਂ ਸਰਕਾਰ ਨਾਲ। ਜਿਹੜੇ ਕਹਿੰਦੇ ਸੀ ਮੰਤਰੀ ਅੰਦਰੋਂ ਨਹੀਂ ਨਿਕਲਦੇ, ਘੇਰ ਕੇ ਚੰਡੀਗੜ੍ਹ ਲਿਆਂਦੇ ਵੇ ਆ। ਜਾਵਾਂਗੇ ਦਿੱਲੀ ਹਰ ਵਕਤ।
ਠੀਕ ਹੈ।